STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਸਾਡੇ ਅੱਜ ਸਾਡੇ ਜੋਸ਼ੀ ਸਾਹਿਬ ਛੇਹਰਟੇ ਬਾਜ਼ਾਰ ਦੇ ਡੋਰ ਟੂ ਡੋਰ ਕਰ ਰਹੇ ਨੇ ਜੀ। ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਲੋਕਾਂ ਵੱਲੋਂ, ਬਹੁਤ ਹੀ ਪਿਆਰ ਮਿਲਿਆ ਵਾ। ਸਾਡੀ ਇਹੋ ਹੀ ਅਪੀਲ ਆ ਕਿ ਇੱਕ ਤਰੀਕ ਨੂੰ ਪਹਿਲਾ ਨੰਬਰ ਬਟਨ ਦਬਾ ਕੇ ਜੋਸ਼ੀ ਸਾਹਿਬ ਨੂੰ ਕਾਮਯਾਬ ਕਰਾਈਏ ਤੇ ਪਾਰਲੀਮੈਂਟ ਵਿੱਚ ਭੇਜੀਏ ਤੇ ਜੋ ਵੀ ਸਾਡੇ ਵਿਕਾਸ ਕਾਰਜ ਬਚੇ ਨੇ, ਉਹ ਸਾਰੇ ਪੂਰੇ ਕਰਾ ਸਕੀਏ ਜੀ।
ਅਨਿਲ ਜੋਸ਼ੀ ਅਨਿਲ ਜੋਸ਼ੀ, ਜੋਸ਼ੀ ਸਾਹਿਬ ਜਿੰਦਾਬਾਦ, ਜੋਸ਼ੀ ਸਾਹਿਬ।
ਜਿੰਦਾਬਾਦ!
ਅੱਜ ਕਿੱਦਾਂ ਦਾ ਹੋਊਗਾ ਮਿਲਿਆ ਜੀ?
ਹੁੰਗਾਰਾ ਤੁਹਾਡੇ ਸਾਹਮਣੇ, ਬਹੁਤ ਉਤਸ਼ਾਹ ਵਾ। ਮਤਲਬ ਇਹ ਥੱਕਣ ਵਾਲੇ ਥੋੜੀ ਆ, ਭਾਵੇਂ ਤਿੰਨ ਘੰਟੇ ਹੋਰ ਲਈ ਫਿਰੋ ਇਹਨਾਂ ਨੂੰ। ਮੈਨੂੰ ਵੀ ਪ੍ਰੋਗਰਾਮ ਅੱਗੇ, ਮੈਨੂੰ ਵੀ ਪ੍ਰੋਗਰਾਮ ਕਹਿੰਦੇ ਉੱਧਰ ਵੀ ਚੱਲੀਏ, ਇੱਧਰ ਵੀ ਚੱਲੀਏ। ਮੈਂ ਕਿਹਾ ਬਾਕੀ ਹੁਣ ਤੁਸੀਂ ਸੰਭਾਲੋ, ਮੈਂ ਅਗਲੇ ਪ੍ਰੋਗਰਾਮ ਤੇ ਜਾਣਾ। ਵਡਾਲੀ ਸਾਹਿਬ ਥੱਕਦੇ ਨਹੀਂ ਹੈ। ਬਾਕੀ ਸਾਰੇ ਸਾਰੇ ਸਾਥੀ ਜਿਹੜੇ ਆ।
ਅੱਜ ਅਸੀਂ ਜੋਸ਼ੀ ਸਾਹਿਬ ਦੀ ਅਗਵਾਈ ਦੇ ਵਿੱਚ ਛੇਹਰਟਾ ਬਾਜ਼ਾਰ ਰੋਡ ਸ਼ੋਅ ਕੀਤਾ ਆ। ਸਾਡਾ ਮਨ ਪੂਰਾ ਖੁਸ਼ ਆ ਕਿਉਂਕਿ ਸੰਗਤ ਨੇ ਇੰਨਾ ਹੁੰਗਾਰਾ ਦਿੱਤਾ ਆ। ਜੋਸ਼ੀ ਸਾਹਿਬ ਪਿਛਲੇ ਦੋ ਢਾਈ ਘੰਟੇ ਤੋਂ ਛੇਹਰਟੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਸਵਾਗਤ ਕਬੂਲਣ ਡਏ ਆ। ਮੈਂ ਦੁਬਾਰਾ ਬੇਨਤੀ ਕਰੂੰ, ਇੱਕ ਤਰੀਕ ਨੂੰ ਤਗੜਿਆਂ ਹੋ ਕੇ ਇੱਕ ਨੰਬਰ ਪਰ ਜੋਸ਼ੀ ਸਾਹਿਬ ਜਿਤਾ ਕੇ ਅੰਮ੍ਰਿਤਸਰ ਦਾ ਸਰਬਪੱਖੀ ਵਿਕਾਸ ਲਈ ਜੋਸ਼ੀ ਸਾਹਿਬ ਨੂੰ ਵੋਟ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅਨਿਲ ਜੋਸ਼ੀ ਜੀ ਛੇਹਰਟੇ ਬਾਜ਼ਾਰ ਦੇ ਵਿੱਚ ਆਏ ਨੇ, ਹਾਂ, ਬੜਾ ਭਰਵਾਂ ਹੰਗਾਰਾ ਮਿਲਿਆ। ਠੀਕ ਹੈ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਜੋਸ਼ੀ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਦਾਸ ਗੁਰਿੰਦਰ ਸਿੰਘ ਪ੍ਰਿੰਸ, ਘਣੋਪੁਰ ਵਾਰਡ ਪ੍ਰਧਾਨ। ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ ਘਈ, ਜ਼ਿਲ੍ਹਾ ਸਕੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ, ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਸ੍ਰੀ ਅਨਿਲ ਜੋਸ਼ੀ ਜੋ ਕਿ ਐਮਪੀ ਦੇ ਉਮੀਦਵਾਰ ਹਨ, ਇਸ ਪ੍ਰਤਾਪ ਬਾਜ਼ਾਰ ਦੇ ਵਿੱਚ ਜੋ ਜੋ ਆਪਣਾ ਰੌਂਡ ਕੱਢਣ ਵਾਸਤੇ ਆਏ ਹਨ, ਤੋਂ ਵੱਧ ਬਹੁਤ ਜ਼ਿਆਦਾ ਸੰਗਤ ਇਹਨਾਂ ਦੇ ਨਾਲ ਹੈ। ਲੋਕੀ ਬਹੁਤ ਵਧੀਆ ਹੁੰਗਾਰਾ ਦੇ ਰਿਹਾ ਹੈ ਕਿ ਅਨਿਲ ਜੋਸ਼ੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਤੋ ਜਿਸ ਚੀਜ਼ ਵੱਲੋਂ ਜਿਹੜੇ ਕੰਮ ਰਹਿੰਦੇ ਸੀ, ਉਹ ਕੰਮ ਕੰਪਲੀਟ ਕੀਤੇ ਜਾਣਗੇ। ਪਿੱਛੇ ਪਹਿਲਾਂ ਵੀ ਜਦੋਂ ਕੈਬਨਿਟ ਮੰਤਰੀ ਰਹੇ ਆ, ਕਾਫੀ ਇਹਨਾਂ ਨੇ ਆਪਣੇ ਅਧਿਕਾਰਾਂ ਵਿੱਚ ਕਾਫੀ ਵਧੀਆ ਕੰਮ ਕੀਤੇ ਆ। ਛੇਹਰਟੇ ਦੀ ਕਾਫੀ ਡਿਵੈਲਪਮੈਂਟ ਕੀਤੀ ਸੀ। ਹੁਣ ਪੂਰੀ ਆਸ ਹੈ ਕਿ ਫਿਰ ਜਿੱਤ ਕੇ ਇੱਥੋਂ ਦੀ ਡਿਵੈਲਪਮੈਂਟ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਇਹ ਵੇਖੋ, ਸਾਰੀ ਸੰਗਤ ਵਾਸਤੇ ਆ ਲੱਸੀ ਵਾਸਤੇ ਲੰਗਰ ਪਾਣੀ ਲਾਇਆ, ਛਬੀਲ ਲਾਇਆ ਤੇ ਜੋਸ਼ੀ ਸਾਹਿਬ ਆਏ ਰਹੇ ਸਾਡੇ ਆਪਣੇ ਹਲਕੇ ਦੇ ਵਿੱਚ। ਆ, ਧੰਨਵਾਦ ਕੀਤਾ ਗਿਆ।
ਚੜ੍ਹਦੀ ਕਲਾ ਦੇ ਵਿੱਚ।
ਚੜ੍ਹਦੀ ਕਲਾ ਵਾਸਤੇ ਮਹਾਰਾਜ।
ਕੀ ਵੋਟਾਂ ਪਾ ਕੇ ਜਿਤਾ।
ਵੀ।
ਜੋਸ਼ੀ ਸਾਹਿਬ ਜਿੰਦਾਬਾਦ, ਜੋਸ਼ੀ ਸਾਹਿਬ ਜਿੰਦਾਬਾਦ।
ਸਾਡੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਸ਼੍ਰੀ ਅਨਿਲ ਕੁਮਾਰ ਜੀ ਜੋਸ਼ੀ, ਜਿਨ੍ਹਾਂ ਦੀ ਅਗਵਾਈ ਹੇਠ ਅੱਜ ਅਸੀਂ ਆਪਣਾ ਇੱਥੇ ਇਲੈਕਸ਼ਨਾਂ ਦੇ ਲੱਸੀ ਦਾ ਪ੍ਰੋਗਰਾਮ ਕੀਤਾ ਪੂਰਾ ਤੇ ਵੱਧ ਚੜ੍ਹ ਕੇ ਸਾਥ ਦੇਵਾਂਗੇ। ਜੋਸ਼ੀ ਸਾਹਿਬ ਨੂੰ ਜਿਤਾਉਣਾ ਹੈ। ਇਸ ਵਾਰੀ ਜਿਹੜੀ ਸੀਟ ਹੈ ਜੋਸ਼ੀ ਸਾਹਿਬ ਦੀ ਪੱਕੀ ਆ। ਜੋਸ਼ੀ ਸਾਹਿਬ ਜੋਸ਼ੀ ਸਾਹਿਬ
ਜਿੰਦਾਬਾਦ, ਜਿੰਦਾਬਾਦ, ਜੋਸ਼ੀ ਸਾਹਿਬ
ਜਿੰਦਾਬਾਦ,
ਜੋਸ਼ੀ ਸਾਹਿਬ ਜੋਸ਼ੀ ਸਾਹਿਬ ਜਿੰਦਾਬਾਦ।
ਜਿੰਦਾਬਾਦ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜੀ ਜਿਹੜਾ ਅੱਜ ਛੇਹਰਟਾ ਦੁਕਾਨਾਂ ਦੇ ਡੋਰ ਟੂ ਡੋਰ ਸ਼੍ਰੀ ਅਨਿਲ ਜੋਸ਼ੀ ਜੀ ਆ ਰਹੇ ਨੇ ਤੇ ਲੋਕਾਂ ਦਾ ਬਹੁਤ ਭਰਪੂਰ ਪਿਆਰ ਮਿਲ ਰਿਹਾ ਆ। ਤੋ ਸੋ ਇਹ ਸਾਰੇ ਛੇਹਰਟਾ ਬਾਜ਼ਾਰ ਦੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸਮੁੱਚੀ ਲੀਡਰਸ਼ਿਪ, ਜੋ ਕਿ ਅਨਿਲ ਜੋਸ਼ੀ ਜੀ ਦੇ ਹੱਕ ਦੇ ਵਿੱਚ ਪੂਰੀ ਤਰ੍ਹਾਂ ਨਿੱਤਰ ਕੇ ਉਹਨਾਂ ਨੂੰ ਜਿੱਤ ਦਾ ਦਾਅਵਾ ਕਰਦੇ ਹੋਏ ਤੇ ਉਹਨਾਂ ਦਾ ਜਿਹੜਾ ਡੋਰ ਟੂ ਡੋਰ ਦਾ ਪ੍ਰਚਾਰ ਆ, ਉਹਨਾਂ ਨੂੰ ਬਿਲਕੁਲ ਸਿਖਰਾਂ ਤੇ ਪਹੁੰਚਾ ਰਹੇ ਨੇ। ਸੋ ਬਹੁਤ ਛੇਹਰਟਾ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।